Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਜਿੱਥੇ ਰਾਹਤ ਕਾਰਜਾਂ ਵਿੱਚ ਲੱਗੇ ਹੋਏ ਲੋਕਾਂ ਨਾਲ ਰਾਬਤਾ ਬਣਾ ਕੇ ਕੰਮਾਂ ਦੀ ਸਾਰ ਲਈ ਜਾ ਰਹੀ ਹੈ, ਉੱਥੇ ਆਪਣੇ ਵੱਲੋਂ ਹੀ ਮੌਕੇ ਤੇ ਦੋ ਦੋ ਲੱਖ ਰੁਪਏ ਰਾਹਤ ਕਾਰਜਾਂ ਵਿੱਚ ਦੇ ਕੇ ਪੰਜਾਬ ਦੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ, ਪਰ ਨਾਲ ਹੀ ਸਰਕਾਰ ਨੂੰ ਕਸੂਤੀ ਸਥਿਤੀ ਵਿੱਚ ਲਿਆ ਖੜ੍ਹਾ ਕੀਤਾ ਹੈ। ਆਮ ਲੋਕਾਂ ਦੀ ਜ਼ਬਾਨ ਇਹ ਕਹਿਣ ਤੋਂ ਰਤਾ ਵੀ ਨਹੀਂ ਹਿਚਕਚਾ ਰਹੀ ਕਿ ਜਿਹੜੇ ਸਰਕਾਰ ਵਿੱਚ ਬੈਠੇ ਹਨ, ਉਹਨਾਂ ਵੱਲੋਂ ਅਜੇ ਤੱਕ ਕੋਈ ਐਲਾਨ ਵੀ ਨਹੀਂ ਕੀਤਾ ਗਿਆ ਹੈ, ਜਦਕਿ ਬਾਦਲਾਂ ਵੱਲੋਂ ਮੌਕੇ ਤੇ ਹੀ ਨਗਦ ਰਾਸ਼ੀ ਲੋਕਾਂ ਨੂੰ ਸੌਂਪੀ ਜਾ ਰਹੀ ਹੈ, ਜਿਸ ਕਾਰਨ ਖਾਲੀ ਹੱਥੀਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾਣ ਵਾਲੇ ਸਰਕਾਰੀ ਧਿਰ ਦੇ ਆਗੂਆਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜ਼ਿਲ੍ਹਾ ਜਲੰਧਰ ਦੇ ਵੱਖ-ਵੱਖ ਸਤਲੁਜ ਦਰਿਆ ਦੇ ਬੰਨਾਂ ਦਾ ਦੌਰਾ ਕੀਤਾ ਗਿਆ। ਗਿੱਦੜਪਿੰਡੀ ਰੇਲਵੇ ਬੰਨ੍ਹ ਦੇ ਨੇੜੇ ਪੁੱਜੇ ਸੁਖਬੀਰ ਸਿੰਘ ਬਾਦਲ ਵੱਲੋਂ ਬੰਨ੍ਹ ਦੀ ਮੁਰੰਮਤ ਕਰਵਾ ਰਹੀ ਹੜ੍ਹ ਰੋਕੂ ਲੋਕ ਕਮੇਟੀ ਗਿੱਦੜਪਿੰਡੀ ਅਤੇ ਅਤੇ ਦੂਜੇ ਪਾਸੇ ਦਾਰੇਵਾਲ ਪਿੰਡ ਦੇ ਬੰਨ੍ਹ ਬਣਾ ਰਹੇ ਸੇਵਾਦਾਰਾਂ ਨੂੰ ਦੋ ਦੋ ਲੱਖ ਰੁਪਏ ਨਗਦ ਭੇਟ ਕੀਤੇ ਗਏ ਅਤੇ ਦੋ ਦੋ ਹਜ਼ਾਰ ਲੀਟਰ ਡੀਜ਼ਲ ਦੇ ਕੇ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਕੀਤੀ ਗਈ। ਉਪਰੰਤ ਬਿਲਗੇ ਦੇ ਨਜ਼ਦੀਕ ਪਿੰਡ ਸੰਗੋਵਾਲ ਦੇ ਬੰਨ੍ਹ ਵਿਖੇ ਪਹੁੰਚੇ, ਜਿੱਥੇ ਕੁਝ ਦਿਨ ਪਹਿਲਾਂ ਹੀ ਹਲਕਾ ਨਕੋਦਰ ਤੋਂ ਵਿਧਾਇਕਾ ਵੱਲੋਂ ਕਿਸਾਨ ਆਗੂਆਂ ਪ੍ਰਤੀ ਬੜੇ ਇਤਰਾਜ਼ਯੋਗ ਸ਼ਬਦ ਵਰਤੇ ਗਏ ਸਨ। ਇਸ ਬੰਨ੍ਹ ਉੱਤੇ ਉਹਨਾਂ ਵੱਲੋਂ ਦੋ ਲੱਖ ਰੁਪਏ ਦੀ ਨਗਦ ਰਾਸ਼ੀ ਦਿੱਤੀ ਗਈ ਅਤੇ ਲੋੜ ਅਨੁਸਾਰ ਡੀਜ਼ਲ ਦੇਣ ਦਾ ਐਲਾਨ ਕੀਤਾ ਗਿਆ। ਮੌਸਾ ਵਿਖੇ ਉਹਨਾਂ ਵੱਲੋਂ ਦੋ ਲੱਖ ਰੁਪਏ ਨਗਦ ਅਤੇ ਤਿੰਨ ਹਜ਼ਾਰ ਲੀਟਰ ਡੀਜ਼ਲ ਦਿੱਤਾ ਗਿਆ। ਉਹਨਾਂ ਕਿਹਾ ਕਿ ਸਾਡੀ ਸਰਕਾਰ ਆਉਣ ਤੇ ਸਭ ਤੋਂ ਪਹਿਲਾਂ ਕੈਬਨਿਟ ਵਿੱਚ ਹੜ੍ਹਾਂ ਤੇ ਬੰਨਾਂ ਨੂੰ ਕੰਕਰੀਟ ਨਾਲ ਬਣਾਉਣ ਦਾ ਮਤਾ ਪਾਇਆ ਜਾਵੇਗਾ। ਇਸ ਮੌਕੇ ਤੇ ਬੰਨਾਂ ਤੇ ਕੰਮ ਕਰ ਰਹੇ ਪੰਚਾਇਤਾਂ ਦੇ ਨੁਮਾਇੰਦਿਆਂ ਤੇ ਆਗੂਆਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੀ ਗਈ ਸਹਾਇਤਾ ਰਾਸ਼ੀ ਲਈ ਉਹਨਾਂ ਦਾ ਧੰਨਵਾਦ ਕੀਤਾ।
ਹਾਂਜੀ, ਬਹੁਤ ਢਾਹ ਲੱਗ ਰਹੀ ਹੈ। ਅੱਛਾ। ਇੱਥੇ ਮੰਨ ਲਓ ਡੀਜ਼ਲ ਦੀ ਜਾਂ ਹੋਰ ਸਾਨੂੰ ਉਹਦੀ ਆ ਟੋਟ, ਹੋਰ ਕੋਈ ਟੋਟ ਨਹੀਂ।
ਕਿਸ ਚੀਜ਼ ਦੀ ਤੋੜ ਹੈ?
ਸੇਵਾ ਚੱਲ ਰਹੀ ਡੀਜ਼ਲ ਦੀ।
ਡੀਜ਼ਲ ਦੀ ਤੋੜ ਹੈ?
ਹਾਂਜੀ।
ਅੱਛਾ,
ਹੋਰ ਕੋਈ ਟੋਟ ਨਹੀਂ, ਅਹ ਸੇਵਾ ਬਹੁਤ ਚੱਲ ਰਹੀ ਹੈ।
ਤੁਹਾਡੀ ਤੁਹਾਡੀ ਕੋਈ ਇੱਥੇ ਕਮੇਟੀ ਹੈ?
ਨਹੀਂ, ਕਮੇਟੀ ਕੋਈ ਨਹੀਂ।
ਨਹੀਂ, ਫਿਰ ਆਪਾਂ ਜੇ ਆਪਾਂ ਭੇਜੀਏ ਕਿਸੇ ਨੂੰ ਡੀਜ਼ਲ ਜਾਂ ਕਿੱਥੇ ਕਿੱਥੇ ਕਿਹਦੇ ਕੋਲ ਭੇਜੀਏ?
ਆ ਬੰਦੇ
ਆ ਬੰਦੇ ਹੈਗੇ ਆ ਮੇਨ ਜੀ।
ਸਾਰੇ ਆ ਤਿੰਨਾਂ ਚੌਂ ਪਿੰਡਾਂ ਸਾਂਝੀ ਹੈ ਜੀ।
ਅੱਛਾ।
ਇਹ ਸਾਰੇ ਦਾ ਨਾ ਡੀਜ਼ਲ ਦਾ ਚੱਲੀ ਜਾਂਦਾ, ਬਹੁਤ ਵਧੀਆ ਚੱਲੀ ਜਾਂਦਾ ਨਾ।
ਏਰੀਏ ਦਾ ਹੀ ਹੈ। ਹਾਂਜੀ, ਹਾਂਜੀ।
ਸਾਨੂੰ ਜਾਣੀ ਕਿ ਜਿਹੜੀ ਆਰਥਿਕ ਪੱਖੋਂ ਜਿਹੜੀ ਉਹਦੀ ਸਾਨੂੰ ਥੋੜੀ ਮਦਦ ਲੋੜ ਹੈ। ਅਸੀਂ ਕਹਿੰਦੇ ਸਾਰੇ ਸਾਡੀ ਮਦਦ ਕਰੋ ਇਸ ਮੌਕੇ, ਠੀਕ ਹੈ ਜੀ ਨਾ?
ਠੀਕ ਹੈ।
ਤੇ
ਉਹ ਡੀਜ਼ਲ ਦਾ ਗਵਰਨਮੈਂਟ ਦਾ ਚੱਲਦਾ ਹੀ ਚੱਲੀ ਜਾਂਦਾ। ਹਾਂਜੀ, ਬਾਕੀ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਇੱਕ ਤਾਂ ਐਂ ਕਰੋ, ਆ ਲਓ ਦੋ ਲੱਖ ਰੁਪਇਆ ਡੀਜ਼ਲ ਜੇ ਚਾਹੀਦਾ ਮੈਂ ਹਜ਼ਾਰ ਦੋ ਹਜ਼ਾਰ ਲੀਟਰ ਭੇਜ ਸਕਦਾ।
ਠੀਕ ਹੈ ਜੀ।
ਨਹੀਂ, ਸਾਡਾ ਚੱਲਦਾ ਕੰਮ ਚੱਲਦਾ ਸਾਡਾ।
ਨਹੀਂ, ਠੀਕ ਹੈ ਜੀ, ਨਹੀਂ, ਚੱਲਦਾ।
ਤੇ ਹੋਰ ਕਿਸੇ ਹੋਰ ਹੋਰ ਕੋਈ ਕਿਸੇ ਹੋਰ ਚੀਜ਼ ਦੀ
ਗੌਰਮੈਂਟ ਚੱਲਦਾ।
ਉਹ ਤਾਂ ਅਸੀਂ ਤੁਹਾਨੂੰ ਦੱਸਾਂਗੇ, ਇਹ ਹੈਗੇ ਸਾਡੇ ਲਾਗੇ ਅਸੀਂ ਨਾ।
ਕੋਈ ਗੱਲ ਨਹੀਂ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ, ਆਹ ਤਾਂ ਫੜੋ। ਤੇ ਹੋਰ ਕਿਸੇ ਚੀਜ਼ ਲੋੜ ਪਈ ਨਾ ਮੇਰੇ ਵੀਰ ਨੂੰ ਦੱਸ ਦਿਓ।
ਹਾਂਜੀ ਹਾਂਜੀ।
ਠੀਕ, ਤੇ ਅਸੀਂ ਨਾਲ ਦੇ ਨਾਲ ਭੇਜ
ਪ੍ਰਾਹੁਣਾ ਸਾਹਿਬ ਹੀ ਹੈਗੇ ਸਾਡੇ ਕੋਲ ਹੀ
ਧੰਨਵਾਦ ਜੀ ਸਾਡਾ, ਸਾਰੇ ਬਾਂਹ ਫੜੋ ਸਾਡੀ ਇਸ ਮੌਕੇ ਜਿਹੜਾ ਹੈਗਾ।
ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਗੱਲ ਸੁਣੋ।
ਦੇਖੋ, ਬਹੁਤ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਬਹੁਤ ਜੀ।
ਆ ਇੱਕ ਤਾਂ ਮੈਂ ਤੁਹਾਨੂੰ ਦੱਸ ਦੂੰਗਾ, ਆ ਮੈਂ ਪਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਆਉਂਦੀ ਹੈ, ਆ ਜਮਾਂ ਕੰਕਰੀਟ ਦਾ ਜਿਵੇਂ ਹੁੰਦਾ ਨਾ ਅਹ ਨਹਿਰੀਕਰਨ, ਉਹ ਸਾਰਾ ਪੱਕਾ ਕਰ ਦਾਂਗੇ ਆਹ।
ਹਾਂਜੀ। ਬਹੁਤ ਧੰਨਵਾਦ ਆ ਜੀ ਤੁਹਾਡਾ, ਫੇਰ ਤਾਂ ਏਰੀਆ ਸਾਡਾ ਬਾਜੂਗਾ ਜੀ।
ਨਹੀਂ ਨਹੀਂ, ਪੱਕਾ ਹੀ ਉਹ ਹੈ। ਸਭ ਤੋਂ ਪਹਿਲੇ ਦੋ ਕੰਮ ਕਰਨੇ ਮੈਂ।
ਠੀਕ ਆ ਜੀ।
ਇੱਕ ਤਾਂ ਕੋਈ ਗੰਦਾ ਪਾਣੀ ਕਿਸੇ ਨਾਲੇ ਦਾ ਪੰਜਾਬ ਦੀ ਦਰਿਆਵਾਂ 'ਚ ਨਹੀਂ ਜਾਊਗਾ।
ਬਹੁਤ
ਨਹੀਂ ਜੀ, ਉਹ ਬਹੁਤ
ਉਹ ਬਸ ਖਿੱਚ ਦੇਣਾ ਕੰਮ।
ਬਹੁਤ
ਇੱਕ ਸਾਰੇ ਦਰਿਆ ਬੰਨ ਦੇਣੇ ਆ ਪੱਕੇ ਕੰਕਰੀਟ ਨਾਲ।
ਸਹੀ ਗੱਲ। ਬਹੁਤ ਬਹੁਤ ਧੰਨਵਾਦ।
ਆ ਜਿਹੜਾ ਆ ਜਿਹੜਾ ਬਾਰ-ਬਾਰ ਦੀ ਸਮੱਸਿਆ ਆਉਂਦੀ ਨਾ, ਇਹਨੇ ਸ- ਹਰ ਸਾਲ ਦੂਜੇ ਬਹੁਤ ਦੁੱਖ ਹੈ ਯਾਰ, ਐਕਚੁਅਲੀ ਰੁੜ ਜਾਂਦੇ ਹਰ ਦੋ ਸਾਲ ਬਾਅਦ, ਤਿੰਨ ਸਾਲ।
ਹਾਂਜੀ ਹਾਂਜੀ। ਇਹਦਾ ਵਾਹਿਗੁਰੂ ਦੀ ਮਿਹਰ ਹੈ ਜੀ, ਚਲੋ ਇਹ ਬੰਨ ਬਚਾ ਲਿਆ, ਅੱਠ ਦਿਨ ਹੋ ਗਏ ਲੱਗਣ ਦੇ ਰਾਤ, ਇਹਦਾ ਸਾਡਾ ਸਾਰਾ ਏਰੀਆ
ਤੀਹ ਤਰੀਕ ਦਾ ਜੀ।
ਕਿਉਂ ਪਿੱਛੋਂ ਥੋੜਾ ਰਹਿੰਦਾ, ਪਿੱਛੇ ਜ਼ਿਆਦਾ ਵਾਢਾ ਲੱਗਾ ਚੌਵੀ ਘੰਟੇ ਦਿਨ ਰਾਤ ਉੱਤੇ ਕਰਕੇ
ਬਹੁਤ ਢਾਹ ਲੱਗਿਆ, ਹੁਣ ਤੋਂ ਜਾ ਚੱਲਦਾ ਕੰਮ ਚੱਲਦਾ ਜੀ ਉੱਥੇ, ਯਾਨੀ ਕਿ ਬਹੁਤ ਵੱਡੀ ਢਾਹ ਸੀ। ਇੰਨਾ ਪਹਿਲੀ ਤਰੀਕ ਨੂੰ ਇੰਨਾ ਪਾਣੀ ਸੀ ਸਾਡਾ।
ਆ ਤਾਂ ਤੁਸੀਂ ਤੁਹਾਨੂੰ ਯਾਰ ਬਚਾ ਲਿਆ।
ਬਚ ਗਿਆ।
ਹਾਂਜੀ, ਬਿਲਕੁਲ।
ਪਰਮਾਤਮਾ ਨੇ ਬਚਾ ਲਿਆ ਕੁਝ।
ਇਹ ਇਲਾਕੇ ਦੀ ਸੰਗਤ ਨੇ ਬਚਾਇਆ ਜੀ, ਇਲਾਕੇ ਦੀ ਸੰਗਤ ਨੇ।
ਸਿੱਖ ਕੌਮ ਦੀ ਜਿਹੜਾ ਜਜ਼ਬਾ ਹੈ ਨਾ, ਯਾਰ ਸਿਰ ਚੁੱਕਦਾ।
ਹਾਂਜੀ। ਵਧੀਆ।
ਵਾਹਿਗੁਰੂ ਦੀ ਮਿਹਰ।
ਵਾਹਿਗੁਰੂ ਦੀ ਮਿਹਰ ਹੈ, ਚੜ੍ਹਦੀ ਕਲਾ ਵਾਲੀ ਕੌਮ ਹੈ। ਚੰਗਾ ਜੀ, ਮੈਂ ਫਿਰ ਅੱਗੇ ਜਾਣਾ ਜੀ।
ਸਰ ਜੀ, ਇੱਕ ਬੇਨਤੀ ਹੈ ਜੀ, ਇੱਕ ਬੇਨਤੀ ਹੈ।
ਸਰ, ਬਾਈਟ ਕਰਵਾ ਲਓ।
ਸਾਡਾ ਪਿੰਡ ਜਹਾਂਗੀਰ ਹੈ ਜੀ, ਨਕੋਦਰ ਵਿੱਚ ਪੈਂਦਾ। ਉਹਦੇ ਚਾਰ ਸਵੇਰੇ ਪਾਣੀ ਵਾਲਾ ਘੁੰਮਦਾ, ਤੁਸੀਂ ਜਾ ਕੇ ਦੇਖ ਸਕਦੇ ਮੌਕਾ। ਭਾਜੀ ਵੀ ਦੇਖ ਕੇ ਆਇਆ ਸਾਡਾ ਕੰਮ ਲਾਉਣੀ ਡੰਗਰ ਪੱਠੇ ਵੀ ਸਾਡੇ ਹਰੀ।
ਤੁਹਾਨੂੰ ਅਸੀਂ ਨਾ, ਮੈਂ ਕੱਲ ਮੀਟਿੰਗ ਸੱਦੀ ਹੈ, ਜੇ ਪੱਠੇ ਚਾਹੀਦੀ ਹੈ, ਸਾਰਾ ਚੀਜ਼ ਅਸੀਂ ਟਰੱਕਾਂ ਤੇ ਟਰੱਕ ਭੇਜਾਂਗੇ।
ਠੀਕ ਹੈ ਜੀ।
ਤੁਹਾਡੀ ਇੱਥੇ ਜ਼ਮੀਨਾਂ ਖਰਾਬ
ਨਹੀਂ ਜੀ, ਹਲੇ ਬਾਹਰ ਨਹੀਂ ਬਚਾ ਲਿਆ।
ਨਹੀਂ ਜੀ, ਹਲੇ ਬਚਾਇਆ ਜੀ, ਹਲੇ
ਦੇਖੇ ਖੁਦ।
ਕੱਲ ਮੈਂ ਮੀਟਿੰਗ ਸੱਦੀ ਹੈ, ਜੇ ਕਿਸੇ ਚੀਜ਼ ਦੀ ਲੋੜ ਹੈ ਨਾ, ਲਿਸਟ ਕਰਕੇ ਮੈਂ ਉੱਥੇ ਭੇਜ ਦੂੰਗਾ।
ਹਾਂਜੀ।
ਠੀਕ ਹੈ ਜੀ।
ਹਾਂਜੀ ਬਾਬਾ ਜੀ, ਦੋ ਲੱਖ ਰੁਪਇਆ ਜਿਹੜਾ ਦੇ ਕੇ ਗਿਆ, ਕੀ ਕਿੱਦਾਂ ਇਹਨੂੰ ਮੈਨੇਜ ਕਰਾਂਗੇ ਆਪਾਂ ਜੀ?
ਉਹਨੂੰ ਅਸੀਂ ਜਿੱਥੇ ਬੰਨ੍ਹ ਤੇ ਲੋੜ ਹੋਈ ਉੱਥੇ ਵਰਤਣਾ।
ਅੱਛਾ ਜੀ।
ਕੋਈ
ਅਸੀਂ ਕਮੇਟੀ ਬਣਾਵਾਂਗੇ, ਆਪਣੀ ਕਮੇਟੀ ਬਣਾ ਕੇ ਜਿੱਥੇ
ਜਿੱਥੇ ਹੋਈ ਅਸੀਂ ਉੱਥੇ ਵਰਤਾਂਗੇ, ਅਸੀਂ ਇਹਨੂੰ ਜਾਇਆ ਨਹੀਂ ਵਰਤਾਂਗੇ।
ਪਾਈ ਪਾਈ ਜਿਹੜੀ ਹੈ ਜਿੱਥੇ ਟਿਕਾਣੇ ਲੱਗੇ ਉੱਥੇ ਲੱਗੂਗੀ।
ਉੱਥੇ ਲੱਗੂਗੀ। ਕੋਈ ਇਹਨੂੰ ਪੈਸੇ ਨੂੰ ਇੱਦਾਂ ਨਹੀਂ ਕਰ ਸਕਦਾ, ਮਿਸਯੂਜ਼ ਨਹੀਂ ਕਰ ਸਕਦਾ ਵੀ ਇਹ ਪੈਸਾ ਜਿਹੜਾ ਆ ਇਹਦੇ ਕੋਲ ਆ ਗਿਆ ਵੀ ਇਹਦੇ ਕੋਲ ਹੀ ਰਹੂਗਾ। ਜਿੱਥੇ ਨੌਜਵਾਨ ਕਹਿਣਗੇ ਉੱਥੇ ਦੇਵਾਂਗੇ, ਉੱਥੇ ਦੇਵਾਂਗੇ।
ਹੋਰ ਵੀ ਜਿਹੜੇ ਅ, ਰਾਜਨੀਤਿਕ ਆਗੂ ਆਏ, ਹੋਰ ਵੀ ਕਿਸੇ ਵੱਲੋਂ ਮਾਈਕ ਸਹਾਇਤਾ ਦਿੱਤੀ ਗਈ ਹੁਣ?
ਸਾਨੂੰ ਕਿਸੇ ਨੇ ਉਹ ਸਹਾਇਤਾ ਨਹੀਂ
ਨਹੀਂ ਦਿੱਤੀ ਜੋ ਬਾਦਲ ਸਰਕਾਰ ਨੇ ਦਿੱਤੀ ਹੈ।
ਜੋ ਇਹਨੀ ਸੁਖਬੀਰ ਬਾਦਲ ਨੇ ਦਿੱਤੀ ਆ, ਉਹ ਸਾਨੂੰ ਦੋ ਲੱਖ ਦੀ ਸਹਾਇਤਾ ਦਿੱਤੀ।
ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਜਿਹੜੇ ਵੀ ਆਉਂਦੇ ਆ ਉਹ ਇੱਥੇ ਆ ਕੇ ਬਾਂਹ ਫੜਨ ਪਿੰਡ ਵਾਲਿਆਂ ਦੀ, ਤੇ ਜਿਹੜਾ ਵੀ ਹਾਲਾਤ ਇੱਥੇ ਬਣੇ ਹੋਏ ਆ,
ਕੋਈ ਮੁਸ਼ਕਲ ਆਉਂਦੀ ਆ, ਇਹ ਉੱਥੇ
ਉਹ ਸਾਡੀ ਸਹਾਇਤਾ ਕਰਨ।
ਬਾਕੀ ਸਾਨੂੰ ਲੰਗਰਾਂ ਦੀ ਲੋੜ ਨਹੀਂ ਕਿਸੇ ਚੀਜ਼ ਜਿਹੜੀ ਲੋੜ
ਕੋਈ
ਚਾਹੀਦੀ ਹੈ, ਉਹਦੀ ਲੋੜ ਹੈ ਸਾਨੂੰ।
ਬਸ ਹੁਣ ਨਹੀਂ ਥੱਲੇ ਲਾਇਓ।
ਲੋੜੀਂਦੀ ਚੀਜ਼ ਦੇ ਕੇ ਜਾਣ, ਸਾਨੂੰ ਕੋਈ ਲੰਗਰਾਂ ਦੀ ਲੋੜ ਨਹੀਂ ਹੈਗੀ, ਕਿਉਂਕਿ ਇਸ ਟਾਈਮ ਬੋਰਿਆਂ ਦੀ ਲੋੜ ਹੈ, ਖਾਸ ਕਰਕੇ ਬੋਰਿਆਂ ਦੀ, ਖਾਲੀ ਬੋਰਿਆਂ ਦੀ ਸਾਡੀ ਮਦਦ ਕਰੋ ਵੱਧ ਤੋਂ ਵੱਧ। ਕਿਸ ਤਰ੍ਹਾਂ ਜ਼ਰੂਰਤ ਹੈ ਸਾਨੂੰ? ਮਿੱਟੀ ਦੀ ਜ਼ਰੂਰਤ ਹੈ ਸੁੱਕੀ, ਕਿਉਂਕਿ ਇੱਥੇ ਜਿਹੜੀ ਮਿੱਟੀ ਸਾਰੀ ਖਰਾਬ ਹੈ, ਗਿੱਲੀ ਹੋਈ ਆ। ਸੁੱਕੀ ਮਿੱਟੀ ਸਾਡੇ ਤੋਂ ਵੱਧ ਤੋਂ ਵੱਧ ਆਵੇ, ਕਿਉਂਕਿ ਹੱਲੇ ਖਤਰਾ ਟਲਿਆ ਨਹੀਂ ਹੈਗਾ, ਹੱਲੇ ਹੋਰ ਜ਼ਿਆਦਾ ਖਤਰਾ ਹੈ, ਕਿਉਂਕਿ ਮੌਸਮ ਜਿਹੜਾ ਚੱਲੂਗਾ ਜੀ।
ਇਹ ਇੱਕ ਮਹੀਨਾ ਕੰਮ ਚੱਲਣਾ ਇਹ ਕੋਈ
ਸਾਰੇ ਬਹੁਤ ਸਹਿਯੋਗ ਦੇ ਰਹੇ ਆ, ਪਰ ਇਹ ਵੀ ਜ਼ਿਆਦਾ
ਚੱਲ ਕੇ ਬੰਦ ਹੋ ਜਾਣਾ ਇੱਕ ਮਹੀਨਾ ਚੱਲ।
ਸਾਰੇ ਸਾਰੇ ਕਰ ਰਹੇ ਆ ਤੇ ਇਦੋਂ ਵੱਧ ਕਰਨ ਦੀ ਲੋੜ ਹੈ।
ਅੱਜ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨਾ, ਅਸੀਂ ਤਾਂ ਸਾਰੀਆਂ ਧੰਨਵਾਦ ਕਰਦੇ ਹਾਂ, ਸਾਰੇ ਇੱਥੇ ਹੁਣ ਸਾਰੇ ਆ ਕੇ ਸਾਡੀ ਬਾਂਹ ਫੜਨ।
ਸਾਰੀਆਂ ਦਾ ਧੰਨਵਾਦ ਕਰਦੇ।
ਹਾਂਜੀ, ਠੀਕ ਹੈ ਨਾ? ਬਾਕੀ ਜਿਹੜੀ ਮੌਜੂਦਾ ਸਰਕਾਰ ਤਾਂ ਕਰ ਹੀ ਰਹੀ ਆ, ਬਾਕੀ ਸਰਕਾਰਾਂ ਜਿਹੜੀਆਂ, ਬਾਕੀ ਜਿਹੜੇ ਆਪੋਜੀਸ਼ਨ ਵਿੱਚ ਆ, ਉਹ ਵੀ ਵੱਧ ਤੋਂ ਵੱਧ ਇੱਥੇ ਹੁਣ ਆ ਕੇ ਤੇ ਜਿਹੜੀ ਸਾਡੀ ਬਾਂਹ ਫੜਨ, ਸਾਡੀ ਸਹਾਇਤਾ ਕਰਨ, ਤਾਂ ਜੋ ਜਿਹੜਾ ਬੰਨ ਇਹ ਰੁੜ ਤੋਂ ਬਚਿਆ ਜਾਵੇ। ਤਾਂ ਪਿੰਡ ਜਿਹੜਾ ਇੱਥੇ ਪਬਲਿਕ ਆ, ਇਹ ਇੱਕ ਪਿੰਡ ਨਹੀਂ, ਕਈ ਪਿੰਡ ਇੱਥੇ ਡੁੱਬਣੇ ਆ।
ਹਾਂਜੀ ਹਾਂਜੀ ਸਾਡੇ ਲਈ ਸਾਰੇ ਸਤਿਕਾਰਯੋਗ ਆ ਜਿਹੜੀ ਸਾਡੇ ਇਸ ਟਾਈਮ ਡੁੱਬਦਿਆਂ ਨੂੰ ਸਾਡਾ
ਅਸੀਂ ਸਭ ਦਾ ਧੰਨਵਾਦ
ਬਹੁਤ ਧੰਨਵਾਦ ਹੈ ਉਹਨਾਂ ਦਾ ਜੀ।
ਜੀ।
ਇਹਦਾ ਧੰਨਵਾਦ ਹੀ ਕਰ ਸਕਦੇ ਹਾਂ ਜੀ।
ਨੇ ਇੱਕ ਹੋਰ ਕੋਈ ਮੰਗ ਰੱਖੀ ਸੀ ਇਲਾਕੇ ਵੱਲੋਂ ਉਹਨਾਂ ਚੋਂ?
ਉਹ ਕਹਿੰਦੇ ਜੋ ਚਾਹੀਦਾ ਤੁਹਾਨੂੰ ਦੇ ਦੇਵਾਂਗੇ, ਡੀਜ਼ਲ ਵੀ ਕਹਿ ਗਏ ਆ ਉਹ।
ਅੱਛਾ ਜੀ।
ਕਹਿੰਦੇ ਦੱਸ ਦਿਓ, ਕੋਈ ਗੱਲ ਨਹੀਂ, ਡੀਜ਼ਲ ਪਹੁੰਚਦਾ ਕਰ ਦਵਾਂਗੇ, ਹੋਰ ਜਿਹੜੀ ਮਦਦ ਚਾਹੀਦੀ ਉਹੀ ਕਰ ਦਵਾਂਗੇ, ਨਾ ਨਹੀਂ ਕੋਈ ਵੀ।
ਜੇ ਦੋ ਲੱਖ ਹੁਣ ਜਿਹੜਾ ਦੋ ਲੱਖ ਜਿਹੜਾ ਦੇ ਕੇ ਗਏ ਆ, ਉਹਨੂੰ ਕਿੱਦਾਂ ਫਿਰ ਕਿਹਦੇ ਹੱਥੀਂ ਦਿੱਤਾ ਤੇ ਕਿੱਦਾਂ ਕਿੱਦਾਂ ਵਰਤੋਂਗੇ?
ਬੰਦ ਹਾਂਜੀ। ਆਪਣੇ ਬੰਦੇ ਕੋਈ ਆ, ਮੈਂਬਰ ਕੋਈ ਆ ਸੰਗੋਵਾਲ ਦਾ।
ਅੱਛਾ ਜੀ।
ਪੰਚਾਇਤ ਕੋਈ ਸਮਝ ਲਓ।
ਅੱਛਾ।
ਤੋਂ ਤਿੰਨਾਂ ਪਿੰਡਾਂ ਸਾਂਝੀ ਆ, ਇੱਥੇ ਬੰਨ ਤੇ ਵਰਤਾਂਗੇ ਜਿੱਥੇ ਵੀ ਲੋੜ ਹੋਈ।
ਠੀਕ ਆ। ਤੇ ਇੱਥੇ ਮੌ- ਹੈ ਇਸ ਵੇਲੇ ਮੌਜੂਦਾ ਲੋੜ ਜੇ ਸਭ ਤੋਂ ਵੱਡੀ ਲੋੜ ਕੀ ਤੇ ਲੋੜ ਕਾਹਦੀ ਹੈ ਇਸ ਵੇਲੇ?
ਇਸ ਵੇਲੇ ਹੈ ਤਾਂ ਸਾਰਾ ਕੁਝ ਚੱਲਦਾ ਜੀ।
ਅੱਛਾ ਜੀ।
ਫਿਲਹਾਲ ਮੋਹਰੇ ਲੋੜ ਪੈਣੀ ਆ। ਹੁਣ ਤਾਂ ਜੀ ਸੰਗਤ ਬਹੁਤ ਆ ਰਹੀ ਆ, ਸੇਵਾ ਵੀ ਆ ਰਹੀ ਆ, ਕਿਉਂਕਿ ਹੁਣ ਦੋ ਚੌਂ ਦਿਨਾਂ ਬਾਅਦ ਇਹ ਕੰਮ ਠੰਡਾ ਪੈਣਾ, ਫੇਰ ਘਟ ਜਾਣਾ ਜੀ, ਫੇਰ ਪੈਸੇ ਦੀ ਲੋੜ ਪੈਣੀ ਆ।
ਹੋਰ ਵੀ ਜਿੱਦਾਂ ਆਪਾਂ ਦੇਖਦੇ ਹਾਂ ਵੀ ਰਾਜਨੀਤਿਕ ਜਮਾਤਾਂ ਦੇ ਲੋਕ ਆ ਜਿਹੜੇ ਅ, ਆਗੂ ਆਏ ਆ, ਹੋਰ ਕਿਸੇ ਵੱਲੋਂ ਵੀ ਮਾਈਕ ਦਿੱਤੀ ਗਈ ਸਹਾਇਤਾ ਇਦਾਂ ਦੀ ਕੋਈ?
ਨਹੀਂ ਜੀ, ਹਜੇ ਫਿਲਹਾਲ ਦੀ ਘੜੀ ਤਾਂ ਨਹੀਂ ਜੀ। ਗਵਰਨਮੈਂਟ ਜਿਹੜੀ ਹੁਣ ਮੌਜੂਦਾ ਗਵਰਨਮੈਂਟ ਆ, ਉਹਦੇ ਵੱਲੋਂ ਚੱਲ ਰਹੀ ਆ ਜਿਹੜੀ ਸਹਾਇਤਾ ਚੱਲ ਰਹੀ ਆ, ਜੋ ਵੀ ਪ੍ਰਸ਼ਾਸਨ ਕਰ ਰਿਹਾ ਠੀਕ ਆ ਜੀ, ਬਾਕੀ ਹੋਰ ਕਿਸੇ ਦਾ
ਹੋਰ ਨਹੀਂ ਕਿਸੇ ਦਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਨੂੰ ਤਿੰਨ ਹਜ਼ਾਰ ਲੀਟਰ ਡੀਜ਼ਲ ਤੇ ਦੋ ਲੱਖ ਰੁਪਈਆ ਕੈਸ਼ ਦੇ ਕੇ ਗਏ ਆ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਬਲਦੇਵ ਸਿੰਘ ਖਹਿਰਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਗੇ ਇੱਕ ਦਿਨ ਆਏ ਸੀ ਤਾਂ ਤਰਪਾਲਾਂ ਦੇ ਕੇ ਗਏ ਆ, ਤੇ ਅੱਜ ਉਹ ਸੁਖਬੀਰ ਸਿੰਘ ਬਾਦਲ ਜੀ ਨਾਲ ਆਏ ਸੀ ਤੇ ਤਿੰਨ ਹਜ਼ਾਰ ਲੀਟਰ ਡੀਜ਼ਲ ਤੇ ਦੋ ਲੱਖ ਰੁਪਈਆ ਕੈਸ਼। ਬਹੁਤ ਬਹੁਤ ਧੰਨਵਾਦ। ਇਸ ਤੋਂ ਪਹਿਲਾਂ ਸਰਦਾਰ ਵਿਕਰਮਜੀਤ ਸਿੰਘ ਜੀ ਚੌਧਰੀ ਕਾਂਗਰਸ ਤੇ ਆ ਸਾਡੇ ਐਮਐਲਏ ਦੋ ਸੌ ਲੀਟਰ ਡੀਜ਼ਲ ਤੇ ਵੀਹ ਤਰਪਾਲਾਂ ਦੇ ਕੇ ਗਏ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਬੰਦਿਆਂ ਨੇ ਵੀ ਮੌ ਸਾਹਿਬ ਮੀਆਂਵਾਲ ਬੰਨ੍ਹ ਲਈ ਟੈਲੀਫੋਨ ਸੇਵਾ ਭੇਜੀ ਆ, ਉਹਨਾਂ ਹਰੇਕ ਬੰਦੇ ਦਾ ਬਹੁਤ ਬਹੁਤ ਧੰਨਵਾਦ। ਜਿਹ ਚ ਗੰਨੇ ਪਿੰਡ ਵਾਲੇ, ਸਪੇਅਰ ਪਾਰਟ ਵਾਲੇ ਆ, ਉਹਨੀ ਤਰਪਾਲਾਂ, ਕਮਾਲਪੁਰ ਬੜਾ ਪਿੰਡ ਠੀਕ ਨੇ, ਕਮਾਲਪੁਰ ਤੇ ਨਾਗਰਾ ਪਿੰਡ ਚੋਂ ਮਿੱਟੀ ਦੀਆਂ ਟਰਾਲੀਆਂ ਆਈਆਂ ਤੇ ਪਿੰਡ ਵਿਰਕਾਂ ਚੋਂ ਮਿੱਟੀ ਦੀਆਂ ਟਰਾਲੀਆਂ ਆਈਆਂ, ਉਹਨਾਂ ਦਾ ਵੀ ਧੰਨਵਾਦ। ਜਿਹਨੇ ਲੰਗਰਾਂ ਦੀ ਸੇਵਾ ਕੀਤੀ ਆ ਦਿਨ ਰਾਤ, ਉਹਨਾਂ ਦਾ ਵੀ ਧੰਨਵਾਦ। ਜਿਹਨੇ ਵੀ ਦੋਹਾਂ ਪਿੰਡਾਂ ਨੂੰ ਕੋਈ ਵੀ ਚੀਜ਼ ਦਿੱਤੀ ਹੈ, ਉਸ ਹਰ ਬੰਦੇ ਦਾ ਬਹੁਤ ਬਹੁਤ ਧੰਨਵਾਦ। ਪਰ ਬਾਦਲ ਸਾਹਿਬ ਦਾ ਸਭ ਤੋਂ ਵੱਧ ਜ਼ਿਆਦਾ ਧੰਨਵਾਦ ਕਰਦੇ ਹਾਂ, ਇਹਨੇ ਸਭ ਤੋਂ ਵੱਧ ਅਮਾਉਂਟ ਪੰਜ ਲੱਖ ਰੁਪਈਆ ਇਹਨੇ ਸਾਨੂੰ ਦਿੱਤਾ। ਸੁਖਬੀਰ ਸਿੰਘ ਬਾਦਲ ਦਾ ਬਹੁਤ ਬਹੁਤ ਧੰਨਵਾਦ।